ਨੰਗਲ ਡੈਮ ਤੋਂ ਦਿੱਲੀ ਜਾਣ ਵਾਲੀ ਰਾਤ 8:30 ਵਜੇ ਵਾਲੀ ਪੈਸੇਂਜਰ ਟ੍ਰੇਨ ਦੇ ਏਸੀ ਡੱਬਿਆਂ ਵਿੱਚ ਗੈਰ ਕਾਨੂੰਨੀ ਢੰਗ ਨਾਲ ਮਾਲ ਢੋਇਆ ਜਾ ਰਿਹਾ ਹੈ, ਜਦ ਕਿ ਏਸੀ ਡੱਬਿਆਂ ਵਿੱਚ ਮਾਲ ਲੋਡ ਨਹੀਂ ਕੀਤਾ ਜਾ ਸਕਦਾ। ਇਹ ਕਿਸ ਦੀ ਗਲਤੀ ਹੈ? ਏਸੀ ਡੱਬਾ ਟ੍ਰੇਨ ਦਾ B1, ਜਿਹੜੀ ਕਿ ਰਾਤ ਨੂੰ 8:30 ਵਜੇ ਟ੍ਰੇਨ ਆਉਂਦੀ ਹੈ, ਇਹ ਪਹਿਲਾਂ ਹੀ 1 ਘੰਟੇ ਤੋਂ ਵੱਧ ਸਮਾਂ ਲੇਟ ਆਈ। ਜਦੋਂ B1 ਡੱਬੇ ਦੇ ਕੋਲ ਇਸ ਦੇ ਯਾਤਰੀ ਪਹੁੰਚੇ ਤਾਂ ਉਹਨਾਂ ਦੀ ਹੈਰਾਨੀ ਦੀ ਹੱਦ ਨਾ ਰਹੀ, ਕਿਉਂਕਿ ਡੱਬਾ ਦੋਨੋਂ ਪਾਸਿਓਂ ਬੰਦ ਸੀ, ਪੂਰੀ ਤਰ੍ਹਾਂ ਬੰਦ ਸੀ। ਕਾਫੀ ਦੇਰ ਸ਼ਰਧਾਲੂ ਖੋਲ੍ਹਦੇ ਰਹੇ, ਯਾਤਰੀ ਖੋਲ੍ਹਦੇ ਰਹੇ, ਡੱਬਾ ਨਹੀਂ ਖੁੱਲ੍ਹਿਆ। ਦੂਸਰੇ ਡੱਬੇ ਦੀ ਤਰਫੋਂ ਯਾਤਰੀ ਅੰਦਰ ਆਪਣੇ B1 ਡੱਬੇ ਵਿੱਚ ਦਾਖਲ ਹੋਏ। B1 ਡੱਬੇ ਦੇ ਦੋਨੇ ਪਾਸੇ ਵੱਡੇ ਵੱਡੇ ਬੋਰੇ ਲੱਦ ਕੇ ਡੱਬਾ ਬੰਦ ਕੀਤਾ ਹੋਇਆ ਸੀ। ਬੋਰੇ ਵੀ ਬਿਲਕੁਲ ਭਾਰੇ ਤੇ ਮੋਹਰੇ ਲੱਦੇ ਹੋਏ ਸਨ। ਇਹ ਗੈਰ ਕਾਨੂੰਨੀ ਤੌਰ ਤੇ ਸਮਾਨ ਕਿਸ ਦਾ ਸੀ ਅਤੇ ਕਿਸ ਦੀ ਮਨਜ਼ੂਰੀ ਨਾਲ ਲੱਦਿਆ ਗਿਆ? ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਹੈ ਰੇਲਵੇ ਵਿੱਚ ਤਾਂ ਇਹ ਸੰਬੰਧਿਤ ਵਿਅਕਤੀ ਹੀ ਜ਼ਿੰਮੇਵਾਰ ਹੋਣਗੇ, ਜਿਨ੍ਹਾਂ ਨੇ ਐਸਾ ਗੈਰ ਕਾਨੂੰਨੀ ਢੰਗ ਨਾਲ ਮਾਲ ਰੇਲ ਗੱਡੀ ਦੇ ਡੱਬੇ ਵਿੱਚ ਲਦਾਇਆ ਸੀ, ਉਹ ਵੀ ਏਸੀ ਡੱਬੇ ਵਿੱਚ। ਇਸ ਤਰ੍ਹਾਂ ਰਾਤ ਨੂੰ ਰੇਲਵੇ ਸਟੇਸ਼ਨ ਤੇ ਯਾਤਰੀ ਕਾਫੀ ਪਰੇਸ਼ਾਨ ਹੋਏ, ਸ਼ਰਧਾਲੂ ਜਿਨ੍ਹਾਂ ਨੇ B1 ਡੱਬੇ ਵਿੱਚ ਬੈਠਣਾ ਸੀ, ਕਿਉਂਕਿ ਡੱਬਾ ਬੰਦ ਸੀ ਅਤੇ ਮਾਲ ਲੱਦਿਆ ਹੋਇਆ ਸੀ ਡੱਬੇ ਦੇ ਵਿੱਚ ਤੇ ਬੜੀ ਮੁਸ਼ਕਲ ਨਾਲ ਆਪਣੀਆਂ ਸੀਟਾਂ ਤੱਕ ਪਹੁੰਚੇ। ਬੇਸ਼ੱਕ ਇਹ ਟ੍ਰੇਨ ਕੁਝ ਸਮਾਂ ਖੜ੍ਹਦੀ ਹੈ, ਇਸ ਕਾਰਨ ਯਾਤਰੀ ਆਪਣੀਆਂ ਸੀਟਾਂ ਵਿੱਚ ਪਹੁੰਚਣ ਤੱਕ ਸਫਲ ਰਹੇ। ਜੇਕਰ ਨਾ ਖੜ੍ਹਦੀ ਹੁੰਦੀ ਤਾਂ ਯਾਤਰੀ ਆਪਣੀ ਟ੍ਰੇਨ ਮਿਸ ਕਰ ਸਕਦੇ ਸਨ। ਇਹ ਇਸ ਤਰ੍ਹਾਂ ਦਾ ਹੈ ਰੇਲਵੇ ਸਟੇਸ਼ਨ ਸ਼੍ਰੀ ਅਨੰਦਪੁਰ ਸਾਹਿਬ ਦਾ ਇਹ ਕੰਮ। ਦੇਖੋ, ਨਾ ਕੋਈ ਚੈਕਿੰਗ ਕਰਦਾ, ਨਾ ਕੋਈ ਕਿਸੇ ਵੀ ਤਰ੍ਹਾਂ ਦਾ ਹੈ ਨਹੀਂ। ਡੱਬੇ ਦੇ ਵਿੱਚ ਮਾਲ ਰੱਖਿਆ ਹੋਇਆ ਬਿਨਾਂ ਕਿਸੇ ਦੀ ਮਨਜ਼ੂਰੀ ਤੇ, ਉਹ ਵੀ ਏਸੀ ਡੱਬੇ ਦੇ ਵਿੱਚ। ਡੱਬੇ ਵਿੱਚ ਮਾਲ ਰੱਖਣਾ ਚਲੋ ਕਿਸੇ ਨੇ ਰੱਖ ਲਿਆ, ਇਹ ਵੀ ਵਪਾਰ ਦਾ ਮਾਲ ਸੀ ਅਤੇ ਡੱਬੇ ਅੰਦਰੋਂ ਬੰਦ ਕੀਤੇ ਹੋਏ ਸਨ। ਪੂਰੀ ਮਿਲੀ ਭੁਗਤ ਲੱਗਦੀ ਹੈ ਟੀਟੀ ਦੇ ਨਾਲ ਉਸ ਵਪਾਰੀ ਦੀ, ਜਿਹੜਾ ਕਿ ਇਸ ਡੱਬੇ ਵਿੱਚ ਮਾਲ ਲੈ ਕੇ ਜਾ ਰਿਹਾ ਹੈ। ਇਹ ਦਿੱਲੀ ਨੂੰ ਜਾ ਰਿਹਾ ਹੈ ਜਾਂ ਹੋਰ ਕਿਤੇ ਜਾ ਰਿਹਾ ਹੈ, ਇਹ ਤਾਂ ਉਹੀ ਦੱਸ ਸਕਣਗੇ। ਪਰ ਇਹ ਹੁਣ ਹੈ ਅਨੰਦਪੁਰ ਸਾਹਿਬ ਦੇ ਰੇਲਵੇ ਸਟੇਸ਼ਨ ਦਾ ਦ੍ਰਿਸ਼, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ 350ਵਾਂ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ।